ਕੀ ਅਕਾਲੀ ਦਲ ਵਾਪਸ ਆ ਰਿਹਾ?
ਇਹ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ ਦਾ।
ਇਹ ਸਵਾਲ ਲਗਭਗ ਹਰ ਪੰਜਾਬੀ ਦੇ ਮਨ ਦੇ ਵਿੱਚ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਘਟਨਾਵਾਂ ਪਿਛਲੇ ਸਮੇਂ ਦੌਰਾਨ ਹੋਈਆਂ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਐਕਟਿਵ ਨੇ, ਹੜ੍ਹਾਂ ਦੌਰਾਨ ਕਿਤੇ ਉਹ ਜਿਹੜਾ ਹੈਗਾ ਨੋਟਾਂ ਦੇ ਥੱਬੇ ਵੰਡਦੇ ਨਜ਼ਰ ਆਏ, ਕਿਤੇ ਡੀਜ਼ਲ ਵੰਡਦੇ ਨਜ਼ਰ ਆਏ, ਕਿਤੇ ਉਹਨਾਂ ਦਾ ਐਲਾਨ ਸੀਗਾ ਕਿ ਜਦੋਂ ਆਪਣੀ ਸਰਕਾਰ ਆ ਗਈ ਤਾਂ ਆਪਾਂ ਇੱਕ ਕੰਕਰੀਟ ਦਾ ਬੰਨ੍ਹ ਬਣਾਵਾਂਗੇ ਜਿਹਦੀ ਮਿਆਦ ਸੱਤਰ ਸਾਲ ਹੋਊਗੀ। ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਲੈਂਡ ਪੂਲਿੰਗ ਪਾਲਿਸੀ ਜਦੋਂ ਆਈ ਤਾਂ ਅਕਾਲੀ ਦਲ ਨੇ ਆਪਦੇ ਵਰਕਰਾਂ ਸਮੇਤ ਮੋਗਾ ਵਿਖੇ ਰੈਲੀ ਕੀਤੀ, ਬਾਅਦ ਦੇ ਵਿੱਚ ਜੈਤੋ ਰੈਲੀ ਵੀ ਕੀਤੀ, ਉਹ ਤੋਂ ਬਿਨਾਂ ਬਠਿੰਡਾ ਤੇ ਹੋਰ ਕਈ ਥਾਵਾਂ ਤੇ ਧਰਨੇ ਪ੍ਰਦਰਸ਼ਨ ਕਰਕੇ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦਾ ਜ਼ੋਰਦਾਰ ਵਿਰੋਧ ਕੀਤਾ। ਕੀ ਅਕਾਲੀ ਦਲ ਆਪਣੀ ਜਿਹੜੀ ਜੱਦੀ ਪੁਸ਼ਤੀ ਵੋਟ ਆ, ਖਾਸ ਕਰਕੇ ਜਿਹਨੂੰ ਆਪਾਂ ਕਹੀਏ ਕਿਸਾਨ ਜਾਂ ਪੇਂਡੂ ਜਾਂ ਆਪਾਂ ਕਹੀਏ ਜੱਟਾਂ ਦੀ ਜਿਹੜੀ ਮੇਨ ਵੋਟ ਆ, ਕਿ ਉਹਨੂੰ ਆ ਜਿਹੜਾ ਹੈਗਾ ਆਧਾਰ ਮੰਨ ਰਿਹਾ? ਕਿਉਂਕਿ ਜੇ ਗੱਲ ਕਰੀਏ ਤਾਂ ਕਿਸਾਨੀ ਵਾਸਤੇ ਜਾਂ ਪੇਂਡੂ ਖੇਤਰ ਵਾਸਤੇ ਜਿੰਨੇ ਕੰਮ ਅਕਾਲੀ ਦਲ ਬਾਦਲ ਨੇ ਕੀਤੇ, ਬਾਕੀ ਸਰਕਾਰਾਂ ਨੇ ਨਹੀਂ ਕੀਤੇ। ਭਾਵੇਂ ਉਹ ਮੋਟਰਾਂ ਦੇ ਬਿੱਲ ਮਾਫ ਹੋਣ ਦੀ ਗੱਲ ਹੋਵੇ, ਚਾਹੇ ਮੋਟਰਾਂ ਦੇ ਕਨੈਕਸ਼ਨ ਦੇਣ ਦੀ ਗੱਲ ਹੋਵੇ, ਚਾਹੇ ਨਾਲੇ ਪੱਕੇ ਕਰਾਉਣ ਦੀ ਗੱਲ ਹੋਵੇ, ਚਾਹੇ ਮੰਡੀਆਂ ਪਿੰਡਾਂ ਦੇ ਵਿੱਚ ਜਿਹੜੀਆਂ ਪੱਕੀਆਂ ਕਰਵਾਉਣ ਦੀ ਗੱਲ ਹੋਵੇ ਜਾਂ ਪਿੰਡਾਂ ਦੀਆਂ ਲਿੰਕ ਰੋਡਾਂ ਦੀ ਗੱਲ ਹੈ। ਸੋ ਜਿਹੜਾ ਕੁਝ ਜਿਹੜਾ ਹੈਗਾ ਪਿਛਲੀਆਂ ਅਕਾਲੀ ਦਲ ਦੀਆਂ ਸਰਕਾਰਾਂ ਵੇਲੇ ਹੋਇਆ, ਉਹ ਉਹਨਾਂ ਹੀ ਮੁੱਦਿਆਂ ਦੇ ਉੱਪਰ ਮੈਨੂੰ ਲੱਗਦਾ ਕਿ ਇਸ ਵਕਤ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪੂਰੀ ਟੀਮ ਆ ਜਿਹੜੀ ਉਹ ਕੰਸੰਟਰੇਟ ਕਰਕੇ ਜਿਹੜਾ ਇਹ ਇਲੈਕਸ਼ਨ ਦੇ ਵਾਸਤੇ ਜਿਹੜਾ ਲਗਾਤਾਰ ਆਪਾਂ ਗੱਲ ਕਰੀਏ ਵੱਧ ਰਹੀ ਹੈ। ਦੂਜੇ ਪਾਸੇ ਗੱਲ ਕਰੀਏ ਤਾਂ ਅਕਾਲੀ ਦਲ ਨੂੰ ਖੋਰਾ ਲਾਉਣ ਵਾਲੇ, ਪਿੱਠ 'ਚ ਛੁਰਾ ਮਾਰਨ ਵਾਲਿਆਂ ਦਾ ਵੀ ਘਾਟਾ ਨਹੀਂਗਾ। ਭਾਵੇਂ ਉਹਨਾਂ ਦੇ ਆਪਣੇ ਬਣਾਏ ਹੀ ਜਥੇਦਾਰ ਬਾਅਦ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਹੁਣ, ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਹੋਣ, ਜਾਂ ਆਪਾਂ ਗੱਲ ਕਰੀਏ ਉਹਨਾਂ ਦੇ ਜਿਹੜੀ ਕਿਚਨ ਕੈਬਨਿਟ ਦੇ ਵਿੱਚ ਰਹਿਣ ਵਾਲੇ ਡਿੰਪੀ ਢਿੱਲੋਂ ਵਰਗੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਤੋਂ ਟਿਕਟਾਂ ਲੈ ਕੇ ਐਮ ਐਲ ਏ ਬਣ ਗਏ ਹੋਣ, ਚਾਹੇ ਉਹਨਾਂ ਤੋਂ ਸਭ ਤੋਂ ਵੱਧ ਜ਼ਿਆਦਾ ਫੰਡ ਲੈ ਕੇ ਉਹਨਾਂ ਦੀ ਸਰਕਾਰ ਦੇ ਵਿੱਚ ਆਪਣੇ ਹਲਕੇ ਨੂੰ ਜਿਹੜਾ ਹੈਗਾ ਸਭ ਤੋਂ ਵੱਧ ਗਰਾਊਂਡ ਦੇਣ ਵਾਲੇ ਮਨਪ੍ਰੀਤ ਇਆਲੀ, ਜਿਹੜੇ ਅੱਜ ਆਪਾਂ ਕਹੀਏ ਵੱਖਰੇ ਅਕਾਲੀ ਦਲ ਦੇ ਵਿੱਚ ਮਰਜ ਗਏ ਹੋ ਗਏ ਹੋਣ। ਸੋ ਇੱਕ ਪਾਸੇ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਦੇ ਉੱਪਰ ਲਗਾਤਾਰ ਜਿਹੜਾ ਹੈਗਾ ਆਪਾਂ ਅੱਗੇ ਉਹਨਾਂ ਦੇ ਨਾਲ ਦੇ ਗਦਾਰੀਆਂ ਕਰਕੇ ਦੂਜੀਆਂ ਪਾਰਟੀਆਂ ਦੇ ਵਿੱਚ ਰਲ ਰਹੇ ਨੇ, ਤੇ ਦੂਸਰੇ ਪਾਸੇ ਦੇਖਿਆ ਜਾਵੇ ਤਾਂ ਇੱਕੋ ਇੱਕ ਲੀਡਰ ਆ ਜੋ ਅਕਾਲੀ ਦਲ ਦਾ ਆਪਾਂ ਕਹੀਏ ਸੁਖਬੀਰ ਸਿੰਘ ਬਾਦਲ, ਜਿਹੜਾ ਬਾਕੀ ਲੀਡਰਾਂ ਨੂੰ ਮਾਤ ਪਾਉਂਦਾ ਹੈ। ਕਿਉਂਕਿ ਉਹਨਾਂ ਦੇ ਮੁਕਾਬਲੇ 'ਚ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੋਰ ਕੋਈ ਐਡਾ ਕੱਦਾਵਰ ਲੀਡਰ ਇਸ ਵਕਤ ਨਜ਼ਰ ਨਹੀਂ ਆ ਰਿਹਾ ਜਿਹੜਾ ਕਿ ਇੰਨਾ ਖੁੱਲ੍ਹ ਕੇ ਜਿਹੜਾ ਲੋਕਾਂ ਵਾਸਤੇ ਪੈਸਾ ਦੇ ਸਕੇ। ਭਾਵੇਂ ਚਰਨਜੀਤ ਚੰਨੀ ਨੂੰ ਲੋਕ ਕਾਫੀ ਪਸੰਦ ਕਰਦੇ ਨੇ, ਪਰ ਚਰਨਜੀਤ ਚੰਨੀ ਓਨੇ ਜਿਹੜਾ ਆਪਾਂ ਗੱਲ ਕਰੀਏ ਸਟਰੋਂਗ ਨਹੀਂ ਹੈ ਪੈਸੇ ਪੱਖੋਂ ਜਿੰਨਾ ਅਕਾਲੀ ਦਲ ਦੇ ਜਿਹੜੇ ਆਪਾਂ ਗੱਲ ਕਰੀਏ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ, ਜਾਂ ਉਹਨਾਂ ਦਾ ਆਪਾਂ ਗੱਲ ਕਰੀਏ ਪੁਰਾਣੀਆਂ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਸਮਾਂ ਤੱਕ ਸੱਤਾ ਭੋਗਣ ਕਰਕੇ ਵੀ ਲੋਕ ਕਹਿੰਦੇ ਕਿ ਉਹਨਾਂ ਕੋਲ ਕਾਫੀ ਪੈਸਾ ਇਕੱਠਾ ਹੋ ਗਿਆ ਹੋਣਾ। ਇਹ ਤਾਂ ਲੋਕ ਭਲੀ ਭਾਤੀ ਜਾਣਦੇ ਆ ਕਿ ਕਿਹਨੇ ਕਿੰਨੇ ਖਾਧੇ ਜਾਂ ਨਹੀਂ ਖਾਧੇ। ਪਰ ਆਪਾਂ ਗੱਲ ਮੁੱਦੇ ਦੀ ਗੱਲ ਕਰਾਂਗੇ ਕਿ ਅਕਾਲੀ ਦਲ ਕੀ ਵਾਪਸ ਆ ਰਿਹਾ। ਪਰ ਦੇਖਿਆ ਜਾਵੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆਪਾਂ ਕਹੀਏ ਸੋਸ਼ਲ ਮੀਡੀਆ ਟੀਮ ਕਹਿ ਲਓ, ਚਾਹੇ ਆਪਾਂ ਲੋਕ ਕਹਿ ਲਈਏ, ਉਹਨਾਂ ਦੀਆਂ ਪੋਸਟਾਂ ਦੇ ਥੱਲੇ ਜਿਹੜਾ ਹੈਗੇ ਆ ਜਿਹੜੇ ਪੋਜ਼ਿਟਿਵ ਕਮੈਂਟ ਆ ਰਹੇ ਨੇ, ਹਰ ਦੂਜੀ ਤੀਜੀ ਪੋਸਟ ਆ ਜਿਹੜੀ ਅਕਾਲੀ ਦਲ ਜਾਂ ਸੁਖਬੀਰ ਸਿੰਘ ਬਾਦਲ ਜਾਂ ਤਾਂ ਉੱਥੇ ਕਿਤੇ ਪੈਸੇ ਵੰਡ ਰਹੇ ਹੁੰਦੇ ਨੇ ਜਾਂ ਉਹਨਾਂ ਦੀ ਕੋਈ ਲੋਕ ਪ੍ਰੇਜ਼ ਕਰਦੇ ਹੋਣੇ। ਕੀ ਜਿਹੜਾ ਇਹ ਸਾਰੇ ਦਾ ਸਾਰਾ ਪਿੱਛੇ ਜਿੰਨਾ ਮੀਡੀਆ ਹੈਗਾ, ਕੀ ਇਹ ਸਾਰਾ ਆਪਾਂ ਗੱਲ ਕਰੀਏ ਪੇਡ ਹੈ ਜਾਂ ਆਮ ਲੋਕਾਂ ਦਾ? ਪਰ ਇੱਕ ਗੱਲ ਹੈ, ਪੇਡ ਮੀਡੀਆ ਦੀ ਇੱਕ ਜਿਹੜਾ ਆਪਾਂ ਗੱਲ ਕਰੀਏ ਤੱਕ ਮਾਰ ਹੁੰਦੀ ਹੈ, ਉਹ ਹੁੰਦੀ ਹੈ ਇੱਕ ਹਵਾ ਬਣਾਉਣ ਤੱਕ। ਪਰ ਜਦੋਂ ਆਮ ਲੋਕ ਜੁੜ ਜਾਂਦੇ ਆ ਤਾਂ ਪੇਡ ਮੀਡੀਆ ਉਹਦੇ ਮੂਹਰੇ ਖੜਦਾ ਨਹੀਂ। ਮੈਂ ਤੁਹਾਨੂੰ ਜਿਵੇਂ ਦੱਸਦਾ ਕਿ ਲੈਂਡ ਪੂਲਿੰਗ ਪਾਲਿਸੀ ਵੇਲੇ ਪੇਡ ਮੀਡੀਆ ਸਰਕਾਰ ਦੁਆਰਾ ਖੜਾ ਕੀਤਾ ਗਿਆ, ਕਾਰਪੋਰੇਟ ਦੁਆਰਾ ਖੜਾ ਕੀਤਾ ਗਿਆ। ਪਰ ਜਦੋਂ ਆਮ ਲੋਕਾਂ ਦੀ ਲਹਿਰ ਮਿਲੀ ਚੱਲੀ ਸੋਸ਼ਲ ਮੀਡੀਆ ਤੇ, ਤਾਂ ਪੇਡ ਮੀਡੀਆ ਤੇ ਉਹਨਾਂ ਦੀ ਖੁਦ ਸੱਤਾਧਾਰੀ ਪਾਰਟੀ ਨੂੰ ਜਿਹੜਾ ਹੈ ਕਮੈਂਟ ਡਿਲੀਟ ਕਰਦੇ ਕਰਦੇ ਹੱਥ ਨੂੰ ਹੋ ਜਾਂਦੇ ਸੀ, ਇੰਨੇ ਲੋਕ ਸੀਗੇ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜਿਸ ਤਰ੍ਹਾਂ ਦੇ ਪੋਜ਼ਿਟਿਵ ਕਮੈਂਟ ਜਿਹੜੇ ਹੈਗੇ ਇਸ ਵਕਤ ਸੁਖਬੀਰ ਸਿੰਘ ਬਾਦਲ ਨੂੰ ਮਿਲ ਰਿਹਾ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਇੱਕ ਵੱਡੇ ਰਾਜਨੇਤਾ ਦੇ ਤੌਰ ਤੇ ਉੱਭਰ ਰਹੇ ਨੇ। ਉਹ ਤੋਂ ਬਿਨਾਂ ਗੱਲ ਕਰੀਏ ਫਾਜ਼ਿਲਕਾ ਦੀ, ਚਾਹੇ ਗੱਲ ਕਰੀਏ ਆਪਾਂ ਚਮਕੌਰ ਸਾਹਿਬ ਵਾਲੇ ਇਲਾਕੇ ਤੋਂ ਭਾਵੇਂ ਗੱਲ ਕਰ ਲਈਏ, ਜਦੋਂ ਆਪਾਂ ਫਾਜ਼ਿਲਕਾ ਵਾਲੇ ਬੰਨ੍ਹ ਵਾਲੇ ਪਾਸੇ ਜਾਂਦੇ ਹਾਂ ਤਾਂ ਲੋਕਾਂ ਨੇ ਭਾਵੇਂ ਸਮਾਜ ਸੇਵੀ ਲੱਖਾ ਸਿੰਘ ਸਿਧਾਣਾ ਨੂੰ ਵੀ ਉਹਨਾਂ ਦੇ ਮੂੰਹ ਤੇ ਕਹਿੰਦੇ ਸੀ ਕਿ ਸਾਡੇ ਕਦੇ ਜਦੋਂ ਬਾਦਲ ਸਾਹਿਬ ਹੁੰਦੇ ਸੀਗੇ ਤਾਂ ਸਾਡੇ ਕਦੇ ਉਹਨਾਂ ਨੇ ਕਿਹਾ ਸੀ ਕਿ ਪਾਣੀ ਨਹੀਂ ਆਊਗਾ, ਕਦੇ ਆਪਾਂ ਕਿ ਤੁਪਕਾ ਨਹੀਂ ਆਊਗਾ, ਤੇ ਵਾਕਈ ਕਹਿੰਦੇ ਸਾਡੇ ਉਦੋਂ ਜਿਹੜਾ ਹੈਗਾ ਤੁਪਕਾ ਨਹੀਂ ਆਇਆ ਸੀ, ਤੇ ਪਰ ਜਦੋਂ ਇਹ ਸਰਕਾਰ ਬਣੀ ਆ ਤਾਂ ਇਹਨਾਂ ਨੇ ਤਾਂ ਸਾਡੇ ਘਰਾਂ ਦੇ ਉੱਤੋਂ ਦੀ ਪਾਣੀ ਵਗਾਤਾ। ਸੋ ਕਿਤੇ ਨਾ ਕਿਤੇ ਜਿਹੜਾ ਹੈਗਾ ਆਪਾਂ ਕਹਿੰਦੇ ਬਾਰਡਰ ਏਰੀਆ ਦੇ ਲੋਕ ਵੀ ਜਿਹੜਾ ਹੈਗਾ ਅੱਜ ਬਾਦਲਾਂ ਨੂੰ ਚੇਤੇ ਕਰਦੇ ਨਜ਼ਰ ਆਏ ਇਹਨਾਂ ਹੜ੍ਹਾਂ ਦੇ ਦੌਰਾਨ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਪੂਰੇ ਭਾਵੇਂ ਉਹ ਅਜਨਾਲਾ ਹੋਵੇ, ਚਾਹੇ ਉਹ ਬਾਬਾ ਬਕਾਲਾ ਹੋਵੇ, ਤੇ ਚਾਹੇ ਆਪਾਂ ਗੱਲ ਕਰੀਏ ਹਰੀਕੇ ਹੋਵੇ, ਇੱਥੋਂ ਤੱਕ ਕਿ ਸੁਖਬੀਰ ਸਿੰਘ ਬਾਦਲ ਨੇ ਆਪਦੇ ਪੂਰੇ ਕੇਡਰ ਨੂੰ ਕਿਹਾ ਹੋਇਆ ਕਿ ਆਪਾਂ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਕੇ ਚਾਹੇ ਤੁਸੀਂ ਆਪ ਕਰੋ ਕਿ ਆਉਣ ਵਾਲੇ ਸਮੇਂ ਦੇ ਵਿੱਚੋਂ ਜਿਹੜੀ ਹੈਗੀ ਆ ਰੇਤਾ ਵੀ ਜਿਹੜਾ ਹੈਗਾ ਚੱਕਾਂਗੇ। ਉਸ ਤੋਂ ਬਾਅਦ ਇੱਕ ਗੱਲ ਹੋਰ ਜਦੋਂ ਸੁਖਬੀਰ ਸਿੰਘ ਬਾਦਲ ਨੇ ਕਹੀ ਕਿ ਜਿਹਦਾ ਖੇਤ ਉਹਦੀ ਰੇਤ, ਇਹਦੇ ਵਾਸਤੇ ਮੈਂ ਜਿਹੜਾ ਹੈਗਾ ਭਾਵੇਂ ਮੈਨੂੰ ਗ੍ਰਿਫਤਾਰੀ ਦੇਣੀ ਪਵੇ ਪਰ ਜਿਹਦੇ ਖੇਤ 'ਚ ਰੇਤ ਗਈ ਆ, ਕਿਉਂਕਿ ਨੁਕਸਾਨ ਖੇਤ ਦਾ ਹੋਇਆ, ਤੇ ਅਸੀਂ ਜਿਹੜਾ ਹੈਗਾ ਸਰਕਾਰ ਤੇ ਪ੍ਰੈਸ਼ਰ ਪਾਵਾਂਗੇ ਕਿ ਜਿਹਦਾ ਖੇਤ ਆ ਉਹਦੀ ਰੇਤ ਆ। ਤਾਂ ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਨੇ ਫੋਰਟਿਸ ਦੇ ਵਿੱਚੋਂ ਕੈਬਨਿਟ ਦੀ ਮੀਟਿੰਗ ਲੈ ਕੇ ਇਹ ਫੈਸਲਾ ਵੀ ਜਿਹੜਾ ਇਨ ਬਿਨ ਲਾਗੂ ਕਰ ਦਿੱਤਾ, ਭਾਵੇਂ ਲੈਂਡ ਪੂਲਿੰਗ ਪਾਲਿਸੀ ਹੋਵੇ ਚਾਹੇ ਇਹ ਫੈਸਲਾ ਹੋਵੇ ਜਿਹਦੀ ਖੇਤ ਉਹਦਾ ਰੇਤ। ਤਾਂ ਲਗਭਗ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੀ ਆਖੀ ਗੱਲ ਕਿਤੇ ਨਾ ਕਿਤੇ ਜਿਹੜਾ ਹੈਗਾ ਸਰਕਾਰ ਨੂੰ ਹਿਲਾਉਣ ਦਾ ਅੱਜ ਵੀ ਜਿਹੜਾ ਹੈਗਾ ਦਮ ਰੱਖਦੀ ਹੈ। ਜਿਵੇਂ ਆਪਾਂ ਗੱਲ ਕਰੀਏ ਇੱਕ ਗਾਉਣ ਵਾਲਾ ਗਾਉਂਦਾ ਕਿ ਤੇਰੀ ਸਾਡੇ ਉੱਤੇ ਇਉਂ ਚੱਲਦੀ ਜਿਵੇਂ ਚੱਲਦੀ ਬਾਦਲ ਛੋਟੇ ਦੀ, ਤਾਂ ਅੱਜ ਵੀ ਛੋਟੇ ਬਾਦਲ ਦੀ ਉਨੀ ਕੁ ਤਾਂ ਚੱਲਦੀ ਹੈ ਕਿ ਸਰਕਾਰ ਨੂੰ ਝੁਕਾਉਣ ਦਾ ਦਮ ਤਾਂ ਸੁਖਬੀਰ ਸਿੰਘ ਬਾਦਲ ਰੱਖਦੇ ਨਜ਼ਰ ਆ ਰਹੇ ਨੇ। ਪਰ ਸਭ ਤੋਂ ਵੱਡਾ ਇੱਕ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਅਕਾਲੀ ਦਲ ਨੂੰ ਇਹ ਘਾਟਾ ਵੀ ਹੋ ਸਕਦਾ, ਇਹਦਾ ਵਾਧਾ ਵੀ ਹੋ ਸਕਦਾ, ਕਿਉਂਕਿ ਵੱਡੇ ਪੱਧਰ ਤੇ ਜਿਹੜੇ ਉਹਨਾਂ ਦੇ ਪੁਰਾਣੇ ਲੀਡਰ ਆ ਉਹ ਜ਼ਿਆਦਾ ਨਵੇਂ ਬਣੇ ਅਕਾਲੀ ਦਲ 'ਚ ਚਲੇ ਗਏ ਨੇ, ਜਾਂ ਉਹਨਾਂ ਨੂੰ ਆਪਾਂ ਗੱਲ ਕਰੀਏ ਉਹ ਇਸ ਦੁਨੀਆ ਤੋਂ ਚਲੇ ਗਏ ਨੇ। ਮਤਲਬ ਇੱਕ ਜਿਹੜਾ ਹੈਗਾ ਲੀਡਰਸ਼ਿਪ ਦਾ ਖਲਾਅ ਜਿਹੜਾ ਹੈਗਾ ਆਇਆ ਹੋਇਆ। ਪਰ ਇਹਦਾ ਫਾਇਦਾ ਇਹ ਹੋ ਸਕਦਾ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਨਵੇਂ ਧੀਆਂ ਘਰਾਂ ਦੇ ਧੀਆਂ ਮੁੰਡਿਆਂ ਨੂੰ ਜਿਹੜਾ ਹੈਗਾ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨਵੇਂ ਘਰਾਂ ਦੇ ਵਿੱਚੋਂ ਜਿਹੜੀਆਂ ਜਿਹੜੇ ਆਪਾਂ ਗੱਲ ਕਰੀਏ ਜਿਨ੍ਹਾਂ ਦਾ ਕੋਈ ਜੱਦੀ ਪਿਛੋਕੜ ਨਹੀਂ ਸੀਗਾ ਰਾਜਨੀਤੀ 'ਚ, ਉਹਨਾਂ ਨੂੰ ਟਿਕਟਾਂ ਦਿੱਤੀਆਂ ਤਾਂ ਉਹ ਕਾਫੀ ਹੱਦ ਤੱਕ ਕਾਮਯਾਬ ਰਹੇ। ਲਗਭਗ ਪਚਾਨਵੇਂ ਐਮ ਐਲ ਏ ਜਿਹੜੇ ਹੁਣ ਤੱਕ ਜਿਹੜੇ ਹੈਗੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਜਿੱਤ ਚੁੱਕੇ ਆ। ਸੋ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਸੁਖਬੀਰ ਸਿੰਘ ਬਾਦਲ ਦੀ ਰਫ਼ਤਾਰ ਰਹੀ ਤਾਂ ਹੋ ਸਕਦਾ ਕਿ ਆਉਣ ਵਾਲਾ ਸਮਾਂ ਅਕਾਲੀ ਦਲ ਦਾ ਜਿਹੜਾ ਹੈਗਾ ਹੋਵੇ। ਪਰ ਕਈਆਂ ਨੂੰ ਇਹ ਲੱਗਣਾ ਕਿ ਕੋਟਲੀ ਸਾਰਾ ਕੁਝ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਹੀ ਭੁਗਤਿਆ, ਕਿਤੇ ਇਹ ਪੇਡ ਤਾਂ ਨਹੀਂ ਵੀਡੀਓ? ਨਹੀਂ, ਇਹ ਕੋਈ ਪੇਡ ਨਹੀਂ, ਮੈਂ ਕਿਸੇ ਦਾ ਸਕਾ ਨਹੀਂ, ਪਰ ਜਿਹੜੀ ਗੱਲ ਧਰਾਤਲ ਤੇ ਹੁੰਦੀ ਆ ਆਪਾਂ ਉਹ ਕਹਿਣੋਂ ਵੀ ਕਦੇ ਗੁਰੇਜ਼ ਨਹੀਂ ਕਰਦੇ। ਹਾਂ, ਅੱਜ ਦੀ ਘੜੀ ਜਦੋਂ ਚਾਹੇ ਹੜ੍ਹ ਹੋਣ ਤੇ ਚਾਹੇ ਆਪਾਂ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਜਿਹੜਾ ਲੈਂਡ ਪੂਲਿੰਗ ਪਾਲਿਸੀ ਆਈ ਹੈ, ਜਿਸ ਤਰ੍ਹਾਂ ਦੇ ਇਹ ਫੈਸਲੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਆ, ਬਹੁਤ ਜ਼ਿਆਦਾ ਕੱਦ ਆ ਜਿਹੜਾ ਆਮ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਹੈਗਾ ਭਗਵੰਤ ਸਿੰਘ ਮਾਨ ਦਾ ਵੀ ਘਟਿਆ ਤੇ ਉਹਨਾਂ ਦੀ ਸਰਕਾਰ ਦਾ ਵੀ ਘਟਿਆ। ਕਿਤੇ ਨਾ ਕਿਤੇ ਲੋਕ ਅਕਾਲੀ ਦਲ ਨੂੰ ਦੁਬਾਰਾ ਤੋਂ ਯਾਦ ਕਰਨ ਲੱਗਿਆ, ਖਾਸ ਕਰਕੇ ਪਿੰਡਾਂ ਵਾਲੇ। ਤੇ ਜੇਕਰ ਸੁਖਬੀਰ ਸਿੰਘ ਬਾਦਲ ਆਪਾਂ ਗੱਲ ਕਰੀਏ ਇਹਨਾਂ ਨੂੰ ਕੋਈ ਜਿਵੇਂ ਕਿ ਆ ਪਾਰਟੀਆਂ ਵਾਲੇ ਕਹਿੰਦੇ ਆ ਕਿ ਇਹਨਾਂ ਦੀ ਸਰਕਾਰ ਨਹੀਂ ਆਉਣੀ, ਖੁਸਰਿਆਂ ਦੇ ਘਰੇ ਜਿਹੜਾ ਹੈਗਾ ਨਿੰਮ ਬੰਨ੍ਹ ਸਕਦਾ ਪਰ ਬਾਦਲ ਵਾਪਸ ਨਹੀਂ ਆਉਣੇ, ਜਾਂ ਆਪਾਂ ਕਹੀਏ ਮਗ ਜਿਹੜੇ ਹੈਗੇ ਆ ਦੁਨੀਆਂ ਦੇ ਉੱਤੋਂ ਡਾਇਨਾਸੌਰ ਜਿਹੜੇ ਹੈਗੇ ਉਹ ਆ ਸਕਦੇ ਆ ਪਰ ਅਕਾਲੀ ਨਹੀਂ ਆਉਣੇ। ਪਰ ਜਿਵੇਂ ਜੱਸਾ ਕਹਿੰਦਾ ਵੀ ਅਕਾਲੀ ਵੀ ਆਉਣਗੇ ਤੇ ਡਾਇਨਾਸੌਰ ਵੀ ਆਉਣਗੇ, ਤਾਂ ਲੱਗਦਾ ਜਿਸ ਤਰ੍ਹਾਂ ਦੇ ਪਿਛਲੇ ਸਮੇਂ ਦੇ ਹਾਲਾਤ ਬਣੇ ਹੋਏ ਆ ਕਿ ਜਿਹੜਾ ਹੈਗਾ ਅਕਾਲੀ ਦਲ ਦੇ ਆਉਣ ਦੇ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਚਾਂਸ ਬਣੇ ਹੋਏ ਆ। ਬਾਕੀ ਸਮਾਂ ਜਿਹੜਾ ਹੈਗਾ ਸਮਰੱਥ ਆ, ਕਿਉਂਕਿ ਅੱਜ ਕੱਲ੍ਹ ਵੋਟਾਂ ਜਿਹੜੀਆਂ ਹੈਗੀਆਂ ਉਹ ਇੱਕ ਬੰਦੇ ਨੂੰ ਇੱਕ ਕੰਸਟੀਚੁਐਂਸੀ ਦੇ ਵਿੱਚ ਨਹੀਂ ਪੈਂਦੀਆਂ, ਐਮ ਐਲ ਏ ਨੂੰ ਵੋਟ ਨਹੀਂ ਪੈਂਦੀ, ਵੋਟ ਪੈਂਦੀ ਆ ਚਿਹਰੇ ਨੂੰ। ਤੇ ਲਗਾਤਾਰ ਇੱਕ ਚਿਹਰੇ ਦੇ ਉੱਤੇ ਇਨਵੈਸਟਮੈਂਟ ਕੀਤੀ ਜਾਂਦੀ, ਚਾਹੇ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੋਵੇ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਹੋਵੇ, ਚਾਹੇ ਅਰਵਿੰਦ ਕੇਜਰੀਵਾਲ ਦੀ ਹੋਵੇ, ਚਾਹੇ ਭਗਵੰਤ ਸਿੰਘ ਮਾਨ ਦੀ ਹੋਵੇ। ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਰਾ ਜਿਹੜਾ ਜ਼ੋਰ ਆ ਇੱਕੋ ਚਿਹਰੇ ਦੇ ਉੱਪਰ ਲਾ ਕੇ ਜਿਹੜਾ ਇੱਕ ਸੌ ਸਤਾਰਾਂ ਦੇ ਸਤਾਰਾਂ ਇਲੈਕਸ਼ਨ ਲੜੇ ਜਾਣ, ਉਹ ਹੋਊਗਾ ਸੁਖਬੀਰ ਸਿੰਘ ਬਾਦਲ। ਤੇ ਆਉਣ ਵਾਲਾ ਸਮਾਂ ਜਿਹੜਾ ਅਕਾਲੀ ਦਲ ਦਾ ਕਿੱਦਾਂ ਦਾ ਹੋਊਗਾ ਇਹ ਸਮਾਂ ਹੀ ਦੱਸੂਗਾ। ਪਰ ਇੱਕ ਗੱਲ ਹੋਰ ਹੈ ਕਿ ਇਹ ਆਖਰੀ ਮੌਕਾ ਅਕਾਲੀ ਦਲ ਕੋਲੇ ਵੀ, ਜਾਂ ਤਾਂ ਬਾਦਲ ਇਸ ਤੋਂ ਬਾਅਦ ਜਿਹੜਾ ਹੈਗਾ ਜਿਵੇਂ ਚੌਟਾਲੇ ਆਪਾਂ ਗੱਲ ਕਰੀਏ ਰਾਜਨੀਤੀ ਦੇ ਵਿੱਚ ਖਤਮ ਹੋ ਗਏ ਹਰਿਆਣਾ ਦੀ ਦੇ ਵਿੱਚੋਂ, ਜੇਕਰ ਇਸ ਵਾਰ ਬਾਦਲ ਰਿਵਾਈਵ ਨਾ ਹੋਏ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਫਿਰ ਬਾਦਲਾਂ ਦਾ ਜਿਹੜਾ ਹੈਗਾ ਵਾਪਸ ਆਉਣਾ ਵੀ ਬਹੁਤ ਮੁਸ਼ਕਲ ਹੈ। ਸੋ ਲਗਾਤਾਰ ਵਿਰੋਧੀ ਧਿਰਾਂ ਦਾ ਵੀ ਜ਼ੋਰ ਲੱਗਿਆ ਹੋਇਆ, ਸੈਂਟਰ ਦੀਆਂ ਪਾਰਟੀਆਂ ਦਾ ਵੀ ਜ਼ੋਰ ਲੱਗਿਆ ਹੋਇਆ, ਜਿਹੜਾ ਵੀ ਉੱਠਦਾ ਤਾਂ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਤੇ ਨਿਸ਼ਾਨਾ ਜ਼ਰੂਰ ਮਾਰਦਾ। ਪਰ ਗੱਲ ਆ ਕਿ ਕਹਿੰਦੇ ਵੀ ਲੋਕ ਰੋੜੇ ਉਹਦੇ ਉਹੀ ਬੇਰੀ ਤੇ ਮਾਰਦੇ ਹੁੰਦੇ ਆ ਜਿਹਦੇ ਉੱਤੇ ਬੇਰ ਲੱਗੇ ਹੋਣ। ਤਾਂ ਲੱਗਦਾ ਕਿ ਕਿਤੇ ਨਾ ਕਿਤੇ ਜਿਹੜਾ ਅਕਾਲੀ ਦਲ ਆ ਫਿਰ ਤੋਂ ਵਾਪਸੀ ਕਰ ਰਿਹਾ। ਧੰਨਵਾਦ।